ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ ਆਲਰੇਡੀ ਜਿਹੜਾ ਹੈਗਾ ਉਹ ਕੰਮ ਕਰ ਰਹੇ ਆ ਬਤੌਰ ਵਰਕਿੰਗ ਪ੍ਰੈਜ਼ੀਡੈਂਟ। ਜਿਹੜਾ ਸਾਡਾ ਪਾਰਟੀ ਦਾ ਪਾਰਲੀਮੈਂਟਰੀ ਬੋਰਡ ਆ, ਉਹਦੇ ਵੀ ਚੇਅਰਮੈਨ ਸਰਦਾਰ ਬਲਵਿੰਦਰ ਸਿੰਘ ਭੂੰਦੜ ਸਾਹਿਬ ਹੀ ਆ। ਇਸ ਕਰਕੇ ਅੱਜ ਵਰਕਿੰਗ ਕਮੇਟੀ ਨੇ ਸਰਬਸੰਮਤੀ ਦੇ ਨਾਲ ਫੈਸਲਾ ਕਰ ਦਿੱਤਾ ਕਿ ਜਿਹੜੇ ਵੀ ਕੋਈ ਮੇਜਰ ਡਿਸੀਜਨ ਇਸ ਸਮੇਂ ਦੇ ਦੌਰਾਨ ਲੈਣੇ ਪੈਣਗੇ, ਉਹ ਭੂੰਦੜ ਸਾਹਿਬ ਦੀ ਅਗਵਾਈ ਦੇ ਵਿੱਚ ਪਾਰਲੀਮੈਂਟਰੀ ਬੋਰਡ ਜਿਹੜਾ ਉਹ ਸਾਰੇ ਡਿਸੀਜਨ ਜਿਹੜਾ ਇਸ ਪੀਰੀਅਡ ਦੇ ਵਿੱਚ ਲੈ ਲੇਗਾ। ਦੂਜੀ ਜਿਹੜੀ ਭਰਤੀ ਹੈ ਉਹ ਵੀਹ ਜਨਵਰੀ ਤੋਂ ਲੈ ਕੇ ਵੀਹ ਫਰਵਰੀ ਤੱਕ, ਕਿਉਂਕਿ ਪਹਿਲੀ ਸਟੇਜ ਤੇ ਅਸੀਂ ਪੱਚੀ ਲੱਖ ਮੈਂਬਰਸ਼ਿਪ ਦਾ ਟੀਚਾ ਜਿਹੜਾ ਉਹ ਰੱਖਿਆ ਔਰ ਜਿਹੜੀ ਇੱਕ ਮਾਰਚ ਨੂੰ ਅਸੀਂ ਦੋ ਹਜ਼ਾਰ ਪੱਚੀ ਨੂੰ ਪਾਰਟੀ ਦੀ ਜਿਹੜੀ ਪ੍ਰਧਾਨ ਦੀ ਚੋਣ ਹੈ ਉਹ ਕਰਵਾਉਣੀ ਹੈ। ਉਹ ਸਾਰਾ ਉਹ ਪ੍ਰੋਗਰਾਮ ਉਲੀਕਣ ਵਾਸਤੇ ਜੋ ਪਾਰਟੀ ਦੇ ਸੰਵਿਧਾਨ ਦੇ ਵਿੱਚ ਜੋ ਵਿਵਸਥਾ, ਉਹਦੇ ਮੁਤਾਬਕ ਇੱਕ ਅਸੀਂ ਪਾਰਟੀ ਵੱਲੋਂ ਮੁੱਖ ਚੋਣ ਅਧਿਕਾਰੀ ਹਮੇਸ਼ਾ ਨਿਯੁਕਤ ਕਰਦੇ ਹਾਂ, ਕਿਉਂਕਿ ਭੂੰਦੜ ਸਾਹਿਬ ਹੁਣ ਇਸ ਵੇਲੇ ਵਰਕਿੰਗ ਪ੍ਰੈਜ਼ੀਡੈਂਟ ਦੇ ਤੌਰ ਤੇ ਕੰਮ ਕਰ ਰਹੇ ਆ ਤੇ ਸਰਦਾਰ ਗੁਲਜ਼ਾਰ ਸਿੰਘ ਰਾਣੀਕੇ ਜਿਹੜੇ ਸਾਡੇ ਪਾਰਟੀ ਦੇ ਬਹੁਤ ਸੀਨੀਅਰ ਪੁਰਾਣੇ ਟਕਸਾਲੀ ਆਗੂ ਨੇ, ਐਸਸੀ ਵਿੰਗ ਦੇ ਸਾਡੇ ਪਾਰਟੀ ਦੇ ਪ੍ਰਧਾਨ ਵੀ ਨੇ, ਕੋਰ ਕਮੇਟੀ ਦੇ ਮੈਂਬਰ ਵੀ ਨੇ, ਸਾਬਕਾ ਮੰਤਰੀ ਵੀ ਨੇ, ਉਹ ਜਿਹੜੇ ਆ ਇਸ ਚੋਣ ਵਾਸਤੇ ਜਿਹੜੀ ਜਥੇਬੰਦਕ ਚੋਣ ਹੈ ਸਾਰੀ ਪਾਰਟੀ ਦੀ, ਉਹਦੇ ਮੁੱਖ ਚੋਣ ਅਧਿਕਾਰੀ ਦੇ ਤੌਰ ਤੇ ਕੰਮ ਕਰਨਗੇ। ਤੇ ਸਾਡੇ ਸੰਵਿਧਾਨ ਦੇ ਮੁਤਾਬਕ ਜਿਹੜਾ ਸਕੱਤਰ ਹੁੰਦਾ, ਉਹਨੇ ਇਹ ਸਾਰੀ ਜਿਹੜੀ ਚੋਣ ਦੀ ਪ੍ਰਕਿਰਿਆ ਹੁੰਦੀ ਹੈ, ਇਹਦਾ ਤਾਲਮੇਲ, ਇਹਦੀ ਕੋਆਰਡੀਨੇਸ਼ਨ ਕਰਨੀ ਹੁੰਦੀ ਹੈ, ਉਹ ਮੇਰੀ ਜ਼ਿੰਮੇਵਾਰੀ ਹੈ। ਉਹ ਮੈਂ ਬਤੌਰ ਸਕੱਤਰ ਉਹਨਾਂ ਦੇ ਨਾਲ ਸਾਰਾ ਤਾਲਮੇਲ ਕਰਾਉਣਾ, ਇਹ ਸਾਰੀ ਪ੍ਰੋਸੈਸ ਨੂੰ ਸਿਰੇ ਚਾੜ੍ਹਨਾ, ਉਹ ਨਾਲ ਜ਼ਿੰਮੇਵਾਰੀ ਜਿਹੜੀ ਹੈ ਉਹ ਮੈਂ ਆਪ ਨਿਭਾਵਾਂਗਾ। ਸਾਡੇ ਸਤਿਕਾਰਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਉਹ ਜੇ ਐਂਡ ਕੇ ਦੀ ਜਿਹੜੀ ਹੈਗੀ ਆ ਬਤੌਰ ਅਬਜ਼ਰਵਰ ਤੇ ਨਾਲ ਉਹਨਾਂ ਦਾ ਆਪਣਾ ਜ਼ਿਲ੍ਹਾ ਹੁਸ਼ਿਆਰਪੁਰ, ਕਿਉਂਕਿ ਉਹਨਾਂ ਦੇ ਐਸਜੀਪੀਸੀ ਪ੍ਰਧਾਨ ਹੋਣ ਕਰਕੇ ਰੁਝੇਵੇਂ ਬਹੁਤ ਜ਼ਿਆਦਾ ਹੁੰਦੇ ਆ, ਇਸ ਕਰਕੇ ਉਹ ਜੇ ਐਂਡ ਕੇ ਦੇ ਅਬਜ਼ਰਵਰ ਦੇ ਤੌਰ ਤੇ ਤੇ ਜਿਹੜੀ ਨਾਲ ਆਪਣਾ ਜ਼ਿਲ੍ਹਾ ਹੁਸ਼ਿਆਰਪੁਰ ਹੈ ਉੱਥੇ ਉਹ ਸੇਵਾਵਾਂ ਜਿਹੜੀਆਂ ਉਹ ਨਿਭਾਉਣਗੇ। ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰੋਫੈਸਰ ਕਿਰਪਾਲ ਸਿੰਘ ਜੀ ਬਡੂੰਗਰ ਸਾਹਿਬ, ਸਾਬਕਾ ਪ੍ਰਧਾਨ ਵੀ ਨੇ, ਸਕੱਤਰ ਵੀ ਰਹੇ ਨੇ। ਉਹ ਪੂਰਾ ਜਿਹੜਾ ਮਾਲਵਾ, ਕਿਉਂਕਿ ਪੰਜਾਬ ਦਾ ਵੱਡਾ ਹਿੱਸਾ ਮਾਲਵਾ ਬਹੁਤ ਸਾਡੇ ਵਾਸਤੇ ਅਹਿਮ ਹੈ, ਉਹ ਸਾਰੇ ਦੀ ਸੁਪਰਵਿਜ਼ਨ ਜਿਹੜੀ ਆ, ਉਹਨਾਂ ਦੇ ਥੱਲੇ ਜ਼ਿਲ੍ਹਿਆਂ ਦੇ ਅਬਜ਼ਰਵਰ ਲੱਗੇ ਹੋਏ ਨੇ, ਉਹ ਸਾਰੇ ਦੀ ਮਾਲਵੇ ਦੀ ਜ਼ਿੰਮੇਵਾਰੀ ਦੇਖ ਰੇਖ ਜਿਹੜੀ ਆ, ਉਹ ਕਿਸੇ ਤਰ੍ਹਾਂ ਦੀ ਗਾਈਡੈਂਸ ਜਿਹੜੀ ਆ, ਉਹ ਸਾਰੀ ਜਿਹੜੀ ਹੈਗੀ ਆ, ਕਿਉਂਕਿ ਭਾਵੇਂ ਬਜ਼ੁਰਗ ਨੇ, ਥੋੜ੍ਹੀ ਜਿਹੀ ਸਿਹਤ ਵੀ ਹੁਣ ਉਹਨਾਂ ਦੀ ਠੀਕ ਨਹੀਂ ਰਹਿੰਦੀ, ਪਰ ਉਹ ਬਹੁਤ ਪਰਪੱਕ ਨੇ ਇਸ ਕੰਮ ਦੇ ਵਿੱਚ। ਇਸ ਕਰਕੇ ਉਹਨਾਂ ਦੀ ਜਿਹੜੀ ਆ ਉਹ ਜ਼ਿੰਮੇਵਾਰੀ ਜਿਹੜੀ ਆ, ਪੂਰਾ ਮਾਲਵਾ ਜਿਹੜਾ ਅਹਿਮ ਹਿੱਸਾ, ਉਹਦੀ ਉਹਨਾਂ ਨੂੰ ਦਿੱਤੀ ਗਈ ਹੈ। ਸਾਡੇ ਜਿਹੜੇ ਵਿਧਾਨ ਸਭਾ ਦੇ ਵਿੱਚ ਸਾਡਾ ਜਿਹੜਾ ਲੈਜਿਸਲੇਟਰ ਗਰੁੱਪ ਹੈ, ਉਹਦੇ ਪ੍ਰਧਾਨ ਵੀ ਨੇ ਸਰਦਾਰ ਮਨਪ੍ਰੀਤ ਸਿੰਘ ਯਾਲੀ, ਸਾਡੇ ਐਮਐਲਏ ਵੀ ਨੇ। ਉਹ ਜਿਹੜੇ ਰਾਜਸਥਾਨ ਸਟੇਟ ਦੀ ਜਿਹੜੀ ਭਰਤੀ ਦੀ ਮੁਹਿੰਮ ਹੈ, ਉਹਦੀ ਜਿਹੜੀ ਹੈਗੀ ਆ ਅਬਜ਼ਰਵਰ ਹੋਣਗੇ। ਉਹਨਾਂ ਦੇ ਨਾਲ ਰਾਜਸਥਾਨ ਦੇ ਸਾਡੇ ਪ੍ਰਧਾਨ ਹੈ, ਐਸਜੀਪੀਸੀ ਦੇ ਮੈਂਬਰ ਵੀ ਹੈ, ਸਰਦਾਰ ਸੁਰਜੀਤ ਸਿੰਘ ਕੰਗ ਸਾਹਿਬ, ਉਹ ਉਹਨਾਂ ਦੇ ਨਾਲ ਉੱਥੇ ਸਾਥ ਦੇਣਗੇ। ਸਰਦਾਰ ਸੁਰਜੀਤ ਸਿੰਘ ਕੰਗ ਸਾਹਿਬ। ਸਰਦਾਰ ਸੰਤਾ ਸਿੰਘ ਜੀ ਅਮੈਦਪੁਰੀ ਸਾਹਿਬ ਸਾਡੀ ਪਾਰਟੀ ਦੇ ਬਹੁਤ ਪੁਰਾਣੇ ਸੀਨੀਅਰ ਆਗੂ ਹੈ। ਬਹੁਤ ਲੰਬਾ ਸਮਾਂ ਉਹਨਾਂ ਨੇ ਜਥੇਬੰਦੀ ਦੇ ਵਿੱਚ, ਲੁਧਿਆਣਾ ਸਭ ਤੋਂ ਵੱਡਾ ਜ਼ਿਲ੍ਹਾ ਦਿਹਾਤੀ ਹੁੰਦਾ ਸੀ, ਉਹਦੇ ਜਿਹੜੇ ਆ ਉਹ ਬਹੁਤ ਲੰਬਾ ਸਮਾਂ ਪ੍ਰਧਾਨ ਰਹੇ ਆ, ਪਾਰਟੀ ਦੇ ਵਿੱਚ ਜਨਰਲ ਸਕੱਤਰ ਦੇ ਵੀ ਅਹੁਦੇ ਤੇ ਕੰਮ ਕਰਦੇ ਰਹੇ ਆ, ਚੇਅਰਮੈਨ ਵੀ ਰਹੇ ਆ ਐਸਐਸ ਬੋਰਡ ਦੇ। ਉਹਨਾਂ ਨੂੰ ਹਿਮਾਚਲ ਪ੍ਰਦੇਸ਼ ਦੇ ਵਿੱਚ ਜਿਹੜੀ ਆ ਉਹ ਭਰਤੀ ਦੀ ਜ਼ਿੰਮੇਵਾਰੀ ਦਿੱਤੀ ਗਈ ਆ। ਔਰ ਹਿਮਾਚਲ ਪ੍ਰਦੇਸ਼ ਤੋਂ ਸਾਡੇ ਜਿਹੜੇ ਐਸਜੀਪੀਸੀ ਦੇ ਮੈਂਬਰ ਆ ਔਰ ਜਿਹੜੇ ਸਾਰਾ ਹਿਮਾਚਲ ਦਾ ਕੰਮਕਾਰ ਦੇਖਦੇ ਆ, ਸਰਦਾਰ ਦਲਜੀਤ ਸਿੰਘ ਭਿੰਡਰ ਸਾਹਿਬ, ਉਹ ਉਹਨਾਂ ਦਾ ਉੱਥੇ ਨਾਲ ਸਹਿਯੋਗ ਜਿਹੜਾ ਉੱਥੇ ਕਰਨਗੇ। ਸਾਡੀ ਪਾਰਟੀ ਦੇ ਕੋਰ ਕਮੇਟੀ ਦੇ ਸਾਡੇ ਸੀਨੀਅਰ ਮੈਂਬਰ ਆ ਸਰਦਾਰ ਇਕਬਾਲ ਸਿੰਘ ਜੀ ਝੁੰਦਾ ਸਾਹਿਬ, ਉਹ ਮਲੇਰਕੋਟਲਾ ਜਿਹੜਾ ਜ਼ਿਲ੍ਹਾ, ਉਹਦਾ ਸਾਰੀ ਜਿਹੜੀ ਭਰਤੀ ਦੀ ਪ੍ਰਕਿਰਿਆ, ਉਹਦੇ ਨਿਗਰਾਨ ਉਹ ਹੋਣਗੇ। ਤੇ ਸਾਡੇ ਦਿੱਲੀ ਦੇ ਪ੍ਰਧਾਨ ਵੀ ਨੇ, ਸੀਨੀਅਰ ਲੀਡਰ ਵੀ ਨੇ, ਕੋਰ ਕਮੇਟੀ ਦੇ ਮੈਂਬਰ ਵੀ ਹੈ ਸਰਦਾਰ ਪਰਮਜੀਤ ਸਿੰਘ ਸਰਨਾ ਸਾਹਿਬ, ਉਹ ਦਿੱਲੀ ਦੀ ਜਿਹੜੀ ਇਕਾਈ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਹਦਾ ਸਾਰਾ ਭਰਤੀ ਦਾ ਕੰਮਕਾਜ ਦੇਖਣਗੇ। ਇਸੇ ਤਰ੍ਹਾਂ ਸਰਦਾਰ ਮਨਜੀਤ ਸਿੰਘ ਜੀਕੇ ਸਾਹਿਬ ਸਾਡੇ ਉਹ ਦਿੱਲੀ ਕਮੇਟੀ ਦੇ ਵੀ ਸਾਬਕਾ ਪ੍ਰਧਾਨ ਨੇ, ਸਾਡੇ ਕੋਰ ਕਮੇਟੀ ਦੇ ਮੈਂਬਰ ਨੇ। ਉਹ ਉੱਤਰ ਪ੍ਰਦੇਸ਼ ਤੇ ਉੱਤਰਾਖੰਡ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਪਾਰਟੀ ਦੀ ਭਰਤੀ ਦੀ ਉਹ ਦੇਖਣਗੇ। ਔਰ ਦੋ ਸਾਡੇ ਹਰਿਆਣੇ ਦੇ ਸੀਨੀਅਰ ਲੀਡਰ ਨੇ, ਦੋਨੇ ਸ਼੍ਰੋਮਣੀ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਵੀ ਰਹੇ ਆ, ਸਰਦਾਰ ਰਘੁਜੀਤ ਸਿੰਘ ਵਿਰਕ ਤੇ ਸਰਦਾਰ ਬਲਦੇਵ ਸਿੰਘ ਕੈਂਪੁਰ। ਇਹ ਹਰਿਆਣਾ ਦੇ ਵਿੱਚ ਜਿਹੜੀ ਪਾਰਟੀ ਦੀ ਭਰਤੀ ਮੁਹਿੰਮ ਹੈ, ਉਹਦੇ ਜਿਹੜੇ ਅਬਜ਼ਰਵਰ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ, ਇਹ ਉੱਥੇ ਹੋਣਗੇ। ਇਸ ਕਰਕੇ ਇਹ ਤੇਰਾਂ ਸੀਨੀਅਰ ਲੀਡਰ ਜਿਹੜੇ ਆ, ਇਹਨਾਂ ਨੂੰ ਜ਼ਿੰਮੇਵਾਰੀ ਜਿਹੜੀ ਹੈ ਇਹ ਵੱਖ-ਵੱਖ ਸਟੇਟਾਂ ਦੀ ਜਿਹੜੀ ਹੈ ਉਹ ਦਿੱਤੀ ਗਈ। ਇਸੇ ਤਰ੍ਹਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਸਾਡੀ ਸੀਨੀਅਰ ਲੀਡਰਸ਼ਿਪ ਹੈ, ਉਹਦੇ 'ਚ ਅੰਮ੍ਰਿਤਸਰ ਸ਼ਹਿਰੀ ਦੇ ਵਿੱਚ ਸਰਦਾਰ ਹੀਰਾ ਸਿੰਘ ਗਾਬੜੀਆ ਸਾਹਿਬ, ਇਹਨਾਂ ਦੇ ਨਾਲ ਮੋਹਿਤ ਗੁਪਤਾ ਜੀ ਸਾਡੇ ਬਠਿੰਡਾ ਤੋਂ ਸੀਨੀਅਰ ਲੀਡਰ ਨੇ, ਇਹ ਦੋਵੇਂ ਅੰਮ੍ਰਿਤਸਰ ਸ਼ਹਿਰੀ ਦਾ। ਅੰਮ੍ਰਿਤਸਰ ਦਿਹਾਤੀ ਤੋਂ ਸਾਡੇ ਪਾਰਟੀ ਦੇ ਬਹੁਤ ਸੀਨੀਅਰ ਆਗੂ, ਕੋਰ ਕਮੇਟੀ ਦੇ ਮੈਂਬਰ, ਸਾਬਕਾ ਮੰਤਰੀ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ, ਉਹ ਅੰਮ੍ਰਿਤਸਰ ਦਿਹਾਤੀ ਦਾ। ਸਰਦਾਰ ਤਜਿੰਦਰ ਸਿੰਘ ਮਿੱਡੂ ਖੇੜਾ ਸਾਹਿਬ ਬਰਨਾਲਾ ਦੇ ਜਿਹੜੇ ਅਬਜ਼ਰਵਰ ਨੇ। ਸਰਦਾਰ ਜਨਮੇਜਾ ਸਿੰਘ ਸੇਖੋਂ ਤੇ ਬੀਬੀ ਹਰਗੋਬਿੰਦ ਕੌਰ, ਉਹ ਬਠਿੰਡਾ ਜ਼ਿਲ੍ਹੇ ਦੇ ਅਬਜ਼ਰਵਰ ਨੇ। ਸਰਦਾਰ ਬਿਕਰਮਜੀਤ ਸਿੰਘ ਖਾਲਸਾ ਤੇ ਪਰਮਜੀਤ ਸਿੰਘ ਢਿੱਲੋਂ ਸਮਰਾਲੇ ਤੋਂ ਸਾਡਾ ਨੌਜਵਾਨ ਲੀਡਰ ਹੈ। ਖਾਲਸਾ ਜੀ ਨੇ ਐਮਪੀ ਦੀ ਚੋਣ ਵੀ ਲੜੀ ਸੀ ਫਤਿਹਗੜ੍ਹ ਸਾਹਿਬ ਤੋਂ, ਇਹ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀ ਨਿਗਰਾਨੀ ਕਰਨਗੇ। ਫਰੀਦਕੋਟ ਤੋਂ ਸਰਦਾਰ ਮਨਤਾਜ ਸਿੰਘ ਬਰਾੜ ਸਾਹਿਬ, ਫਾਜ਼ਿਲਕਾ ਤੋਂ ਸਾਡੇ ਸੀਨੀਅਰ ਸਾਥੀ ਵਰਦੇਵ ਸਿੰਘ ਮਾਨ ਜੀ, ਫਿਰੋਜ਼ਪੁਰ ਜ਼ਿਲ੍ਹਾ ਜਿਹੜਾ ਉਹ ਸਰਦਾਰ ਜੋਗਿੰਦਰ ਸਿੰਘ ਜਿੰਦੂ ਜੀ। ਗੁਰਦਾਸਪੁਰ ਦੀ ਜ਼ਿੰਮੇਵਾਰੀ ਵੀ ਗਾਬੜੀਆ ਸਾਹਿਬ ਦੀ ਜਿਹੜੀ ਹੈ ਨਾਲ ਹੋਏਗੀ ਅੰਮ੍ਰਿਤਸਰ ਦੇ ਸ਼ਹਿਰੀ ਦੇ। ਜਲੰਧਰ ਸ਼ਹਿਰੀ ਦੇ ਵਿੱਚ ਸਰਦਾਰ ਮਹਿੰਦਰ ਸਿੰਘ ਜੀ ਕੇਪੀ ਸਾਹਿਬ ਬਹੁਤ ਸੀਨੀਅਰ ਲੀਡਰ ਨੇ ਸਾਡੇ, ਉਹਨਾਂ ਦੇ ਨਾਲ ਸ਼੍ਰੀ ਹਰੀਸ਼ ਰਾਏ ਢਾਂਡਾ ਜੀ ਸਾਡੇ ਬੜੇ ਸੀਨੀਅਰ ਸਪੋਕਸਮੈਨ ਵੀ ਹੈ, ਔਰ ਨਾਲ ਬੀਬੀ ਪਰਮਿੰਦਰ ਕੌਰ ਪੰਨੂ ਜੀ ਪਹਿਲਾਂ ਜਲੰਧਰ ਦੇ ਪ੍ਰਧਾਨ ਰਹੇ ਆ, ਇਹ ਜਲੰਧਰ ਸ਼ਹਿਰੀ ਕਰਨਗੇ। ਔਰ ਜਲੰਧਰ ਦਿਹਾਤੀ ਸਾਡੇ ਸਾਬਕਾ ਐਮਐਲਏ ਤੇ ਕੋਰ ਕਮੇਟੀ ਦੇ ਮੈਂਬਰ ਉਹ ਬਲਦੇਵ ਸਿੰਘ ਖਹਿਰਾ ਸਾਹਿਬ ਦੇਖਣਗੇ। ਕਪੂਰਥਲਾ ਸਰਦਾਰ ਬਰਜਿੰਦਰ ਸਿੰਘ ਜੀ ਬਰਾੜ ਸਾਹਿਬ, ਮੱਖਣ ਬਰਾੜ ਵੀ ਉਹਨਾਂ ਨੂੰ ਜ਼ਿਆਦਾਤਰ ਕਹਿ ਕੇ ਅਸੀਂ ਬੁਲਾਉਂਦੇ ਹਾਂ, ਉਹ ਦੇਖਣਗੇ। ਲੁਧਿਆਣਾ ਸ਼ਹਿਰੀ ਸਾਡੇ ਸੀਨੀਅਰ ਸਾਥੀ ਸਰਦਾਰ ਦਰਬਾਰਾ ਸਿੰਘ ਗੁਰੂ ਔਰ ਉਹਨਾਂ ਦੇ ਨਾਲ ਸਰਦਾਰ ਪਰਮਬੰਸ ਸਿੰਘ ਰੋਮਾਣਾ ਜੀ, ਇਹ ਦੋਨੇ ਲੁਧਿਆਣਾ ਵੱਡਾ ਸ਼ਹਿਰ ਹੈ, ਇਹ ਦੋਨਾਂ ਦੇਖਣਗੇ। ਪੁਲਿਸ ਜ਼ਿਲ੍ਹਾ ਖੰਨਾ ਦਿਹਾਤੀ ਦੇ ਵਿੱਚ ਸਰਦਾਰ ਸ਼ਰਨਜੀਤ ਸਿੰਘ ਜੀ ਢਿੱਲੋਂ ਸਾਹਿਬ ਤੇ ਉਹਨਾਂ ਦੇ ਨਾਲ ਸਰਦਾਰ ਯਾਦਵਿੰਦਰ ਸਿੰਘ ਯਾਦੂ। ਢਿੱਲੋਂ ਸਾਹਿਬ ਸਾਡੇ ਸੀਨੀਅਰ ਸਾਥੀ ਨੇ, ਸਾਬਕਾ ਕੈਬਨਿਟ ਮੰਤਰੀ ਹੈ, ਕੋਰ ਕਮੇਟੀ ਦੇ ਮੈਂਬਰ ਹੈ। ਯਾਦੂ ਜੀ ਜਿਹੜੇ ਆ ਉਹ ਖੰਨੇ ਤੋਂ ਚੋਣ ਵੀ ਲੜ ਚੁੱਕੇ ਆ, ਇਹਨਾਂ ਦੀ ਇਕੱਠੀ ਜ਼ਿੰਮੇਵਾਰੀ ਆ। ਪੁਲਿਸ ਜ਼ਿਲ੍ਹਾ ਜਗਰਾਉਂ ਦਿਹਾਤੀ ਜਿਹੜਾ ਸਰਦਾਰ ਮਹੇਸ਼ਿੰਦਰ ਸਿੰਘ ਜੀ ਗਰੇਵਾਲ ਸਾਡੇ ਪਾਰਲੀਮੈਂਟਰੀ ਬੋਰਡ ਦੇ ਵੀ, ਕੋਰ ਕਮੇਟੀ ਦੇ ਵੀ, ਸਾਬਕਾ ਮੰਤਰੀ ਵੀ ਨੇ, ਉਹ ਦੇਖਣਗੇ। ਮਾਨਸਾ ਦੇ ਵਿੱਚ ਸਰਦਾਰ ਦਲਰਾਜ ਸਿੰਘ ਭੂੰਦੜ ਸਾਹਿਬ ਸਾਡੇ ਸਾਬਕਾ ਐਮਐਲਏ ਆ, ਬੀਬੀ ਹਰਗੋਬਿੰਦ ਕੌਰ ਤੇ ਸਰਦਾਰ ਆਕਾਸ਼ਦੀਪ ਸਿੰਘ ਮਿੱਡੂ ਖੇੜਾ ਨੌਜਵਾਨ ਲੀਡਰ ਹੈ ਸਾਡਾ, ਉਹ ਦੇਖੇਗਾ। ਮੋਗਾ ਸਰਦਾਰ ਤੀਰਥ ਸਿੰਘ ਮਾਹਲਾ ਤੇ ਸਰਦਾਰ ਰਾਜਵਿੰਦਰ ਸਿੰਘ ਧਰਮਕੋਟ, ਇਹ ਧਰਮਕੋਟ ਸਾਹਿਬ ਉੱਥੋਂ ਐਮਪੀ ਦੀ ਇਲੈਕਸ਼ਨ ਵੀ ਲੜੇ ਸੀ। ਇਸੇ ਤਰ੍ਹਾਂ ਮੋਹਾਲੀ ਦੇ ਵਿੱਚ ਸਾਡੇ ਸੀਨੀਅਰ ਸਾਥੀ ਸਰਦਾਰ ਰਣਜੀਤ ਸਿੰਘ ਜੀ ਗਿੱਲ ਸਾਹਿਬ, ਤੇ ਉਹਨਾਂ ਦੇ ਨਾਲ ਮੋਹਾਲੀ ਤੇ ਸਾਡੇ ਲੰਬਾ ਸਮਾਂ ਇਸਤਰੀ ਅਕਾਲੀ ਦਲ ਦੇ ਪ੍ਰਧਾਨ ਰਹੇ ਆ, ਸਾਬਕਾ ਕੌਂਸਲਰ ਵੀ ਹੈ, ਬੀਬੀ ਕੁਲਦੀਪ ਕੌਰ ਕੰਗ, ਉਹ ਉਹਨਾਂ ਦੇ ਨਾਲ ਜਿਹੜਾ ਉਹ ਸਾਥ ਦੇਣਗੇ। ਸ੍ਰੀ ਮੁਕਤਸਰ ਸਾਹਿਬ ਸਰਦਾਰ ਕੰਵਰਜੀਤ ਸਿੰਘ ਬਰਕੰਦੀ ਤੇ ਬੀਬੀ ਹਰਗੋਬਿੰਦ ਕੌਰ ਜੀ, ਦੋਨਾਂ ਦੀ ਡਿਊਟੀ ਲੱਗੀ ਹੈ। ਪਟਿਆਲਾ ਦੇ ਵਿੱਚ ਸ਼੍ਰੀ ਐਨ ਕੇ ਸ਼ਰਮਾ ਜੀ, ਕਿਉਂਕਿ ਐਮਪੀ ਦੀ ਚੋਣ ਵੀ ਲੜੇ ਸੀ, ਸੀਨੀਅਰ ਆਗੂ ਨੇ, ਖਜ਼ਾਨਚੀ ਨੇ, ਕੋਰ ਕਮੇਟੀ ਦੇ ਮੈਂਬਰ ਨੇ। ਸਰਦਾਰ ਸਰਬਜੀਤ ਸਿੰਘ ਝਿੰਜਰ ਸਾਡਾ ਯੂਥ ਦਾ ਪ੍ਰਧਾਨ, ਉਹਨਾਂ ਦੀ ਡਿਊਟੀ ਲੱਗੀ। ਪਠਾਨਕੋਟ ਦੇ ਵਿੱਚ ਸਾਡੇ ਕੋਰ ਕਮੇਟੀ ਦੇ ਮੈਂਬਰ ਸਰਦਾਰ ਗੁਰਬਚਨ ਸਿੰਘ ਜੀ ਬੱਬੇਹਾਲੀ ਸਾਹਿਬ। ਰੋਪੜ ਦੇ ਵਿੱਚ ਮੇਰੇ ਨਾਲ ਬੈਠੇ ਆ ਸਾਡੇ ਚੀਫ ਸਪੋਕਸਪਰਸਨ ਸਰਦਾਰ ਅਰਸ਼ਦੀਪ ਸਿੰਘ ਜੀ ਕਲੇਰ ਸਾਹਿਬ, ਇਹਨਾਂ ਦੀ ਜ਼ਿੰਮੇਵਾਰੀ ਬਤੌਰ ਅਬਜ਼ਰਵਰ ਲੱਗੀ ਹੈ। ਸੰਗਰੂਰ ਦੇ ਵਿੱਚ ਸਾਬਕਾ ਐਸਜੀਪੀਸੀ ਦੇ ਪ੍ਰਧਾਨ ਸਰਦਾਰ ਗੋਬਿੰਦ ਸਿੰਘ ਜੀ ਲੌਂਗੋਵਾਲ ਸਾਹਿਬ ਤੇ ਉਹਨਾਂ ਦੇ ਨਾਲ ਸਾਡੇ ਬਹੁਤ ਹੀ ਮਿਹਨਤੀ ਤੇ ਅਗਾਂਹਵਧੂ ਆਗੂ ਸਰਦਾਰ ਗੁਰਪ੍ਰੀਤ ਸਿੰਘ ਰਾਜੂ ਖੰਨਾ, ਇਹ ਉਹਨਾਂ ਦੇ ਨਾਲ ਸਾਥ ਦੇਣਗੇ। ਤੇ ਸ਼ਹੀਦ ਭਗਤ ਸਿੰਘ ਨਗਰ ਜਿਹੜਾ ਹੈਗਾ, ਇੱਥੇ ਸਰਦਾਰ ਵਰਿੰਦਰ ਸਿੰਘ ਜੀ ਬਾਜਵਾ ਸਾਹਿਬ ਸਾਬਕਾ ਐਮਪੀ ਨੇ ਹੁਸ਼ਿਆਰਪੁਰ ਤੋਂ, ਬਹੁਤ ਸੀਨੀਅਰ ਆਗੂ ਨੇ, ਉਹ ਦੇਖਣਗੇ। ਤਰਨਤਾਰਨ ਦੀ ਸਾਡੇ ਸਾਬਕਾ ਕੈਬਨਿਟ ਮੰਤਰੀ ਜਥੇਦਾਰ ਸੁੱਚਾ ਸਿੰਘ ਲੰਗਾਹ ਸਾਹਿਬ, ਉਹਨਾਂ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਤਰਨਤਾਰਨ ਦੀ ਹੈ। ਚੰਡੀਗੜ੍ਹ ਪਹਿਲਾਂ ਵੀ ਮੈਂ ਦੇਖਦਾ ਸੀ, ਮੇਰੇ ਨਾਲ ਜਿਹੜੇ ਸਾਬਕਾ ਮੇਅਰ ਬੀਬੀ ਹਰਜਿੰਦਰ ਕੌਰ ਤੇ ਸਰਦਾਰ ਪਰਮਿੰਦਰ ਸਿੰਘ ਸੁਹਾਣਾ ਜਿਹੜੇ ਮੋਹਾਲੀ ਤੋਂ ਚੋਣ ਲੜਦੇ ਆ, ਉਹ ਮੇਰੇ ਨਾਲ ਇੱਥੇ ਸਾਥ ਦੇਣਗੇ। ਸੋ ਇਹ ਜਿਹੜੀਆਂ ਡਿਊਟੀਆਂ ਨੇ ਸਾਰੀਆਂ, ਇਹ ਵੱਡੀਆਂ ਟੀਮਾਂ ਨੇ, ਇਹ ਜਿਹੜੀਆਂ ਜੋ ਪਾਰਟੀ ਦੇ ਸੰਵਿਧਾਨ ਦੇ ਵਿੱਚ ਜਿਸ ਤਰ੍ਹਾਂ ਅਬਜ਼ਰਵਰ ਨਿਯੁਕਤ ਹੁੰਦੇ ਆ, ਇਹ ਸਾਰੇ ਤਨਦੇਹੀ ਦੇ ਨਾਲ ਗਰਾਊਂਡ ਦੇ ਉੱਤੇ ਜਾ ਕੇ ਮੋਟੀਵੇਟ ਕਰਕੇ, ਸਾਰੇ ਨਾਲ ਤਾਲਮੇਲ ਕਰਕੇ, ਨਿਰਪੱਖਤਾ ਦੇ ਨਾਲ ਕਿ ਕਿਤੇ ਵੀ ਕਿਸੇ ਤਰ੍ਹਾਂ ਦਾ ਕੋਈ ਪੱਖਪਾਤ ਨਾ ਹੋਵੇ, ਕੋਈ ਡਿਸਕ੍ਰਿਮੀਨੇਸ਼ਨ ਨਾ ਹੋਵੇ ਲੋਕਲ ਲੈਵਲ ਦੇ ਉੱਤੇ ਕਿਤੇ ਵੀ, ਭਰਤੀ ਪੂਰੀ ਇਮਾਨਦਾਰੀ ਦੇ ਨਾਲ ਹੋਵੇ, ਭਰਤੀ ਬਿਲਕੁਲ ਸਹੀ ਹੋਵੇ। ਇਹ ਸਾਰੀਆਂ ਚੀਜ਼ਾਂ ਦੀ ਨਿਗਰਾਨੀ ਜਿਹੜੀ ਹੈਗੀ ਹੈ, ਇਹ ਸਾਰਾ ਕਾਰਜ ਜਿਹੜਾ ਇਹ ਅੱਜ ਜਿਹੜਾ ਭਰਤੀ ਮੁਹਿੰਮ ਜਿਹੜੀ ਹੈ, ਵਰਕਿੰਗ ਕਮੇਟੀ ਦਾ ਫੈਸਲਾ ਜਿਹੜਾ ਸਰਦਾਰ ਬਲਵਿੰਦਰ ਸਿੰਘ ਜੀ ਭੁੰਦੜ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜਾ ਅੱਜ ਲਿਆ ਗਿਆ।